ਦਾ ਤੁਸੀਂ ਮਾਸ ਖਾ ਕੇ, ਮਰੇ ਹੋਏ ਬੰਦਿਆਂ ਦੇ ਪੈਨਸ਼ਨ ਖਾ ਕੇ, ਤੁਸੀਂ ਦੱਸੋ ਤੁਸੀਂ ਕੀ ਤੁਹਾਨੂੰ ਖੱਟ ਲਓਗੇ ਤੁਸੀਂ? ਉਮਰ ਦਾ ਲਿਹਾਜ਼ ਤਾਂ ਉਮਰ ਤਾਂ ਦੇਖੋ ਤੁਹਾਡੀ ਵੀ, ਰਿਟਾਇਰ ਹੋਣ ਵਾਲੇ ਹੋ ਤੁਸੀਂ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਅੱਜ ਮੈਂ ਅਤੇ ਕੇਜੀਟੀਵੀ ਹਰਿਆਣਾ ਤੋਂ ਕਸ਼ਮੀਰ ਸਿੰਘ ਅੱਜ ਅਸੀਂ ਔਢਾ ਵਿਖੇ ਪਹੁੰਚੇ ਸੀ। ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਕਿ ਜਸਵਿੰਦਰ ਸਿੰਘ ਔਢਾ ਔਰ ਬਾਪੂ ਕਰਨੈਲ ਸਿੰਘ ਔਢਾ, ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ, ਜਿਹਦੇ ਵਿੱਚ ਕਿ ਇੱਕ ਨਿੱਜੀ ਨਿੱਜੀ ਬੈਂਕ ਸੀ ਕਿ ਸਰਕਾਰੀ ਸੀ, ਕੋਆਪਰੇਟਿਵ ਸੁਸਾਇਟੀ ਬੈਂਕ ਦੇ ਇੱਕ ਜਿਹੜਾ ਮੈਨੇਜਰ ਸੀਗਾ, ਉਹਦੇ ਬਾਰੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਉਹਨੇ ਕਿਵੇਂ ਗਰੀਬਾਂ ਦੇ ਪੈਸੇ ਜਿਹੜੇ ਦੋ ਨੰਬਰ ਦੇ ਵਿੱਚ ਕਢਵਾ ਲਏ। ਔਰ ਉਸ ਤੋਂ ਬਾਅਦ ਸਾਡੇ ਕੋਲੇ ਇੱਕ ਲੈਟਰ ਵੀ ਸਾਨੂੰ ਮਿਲਿਆ ਸੀ, ਨੋਟੀਫਿਕੇਸ਼ਨ ਲੈਟਰ, ਜਿਹਦੇ ਵਿੱਚ ਕਿ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਸਾਡੇ ਕੋਲ ਵੀਡੀਓ ਤਾਂ ਆਈ ਸੀ, ਪਰ ਸਾਨੂੰ ਉਹਦੀ ਪੂਰੀ ਜਾਣਕਾਰੀ ਨਹੀਂ ਸੀ। ਇਸ ਲਈ ਮੈਂ ਔਰ ਕੇਜੀਟੀਵੀ ਹਰਿਆਣਾ ਦੀ ਟੀਮ ਅੱਜ ਅਸੀਂ ਔਢਾ ਵਿਖੇ ਪਹੁੰਚੇ ਹਾਂ। ਬਾਪੂ ਜੀ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਮੁੱਦਾ ਕੀ ਸੀ ਔਰ ਕਿਉਂ ਇਹ ਵੀਡੀਓ ਪਈ ਸੀ, ਕਿਵੇਂ ਉਸ ਮੈਨੇਜਰ ਨੇ ਜਿਹੜੀਆਂ ਧਾਂਦਲੀਆਂ ਕੀਤੀਆਂ ਸੀ, ਗਰੀਬਾਂ ਦੇ ਪੈਸੇ, ਪੈਨਸ਼ਨਾਂ ਦੇ ਜਾਂ ਹੋਰ ਨਰੇਗਾ ਦੇ ਪੈਸੇ ਵਗੈਰਾ ਉਹ ਕਿਵੇਂ ਕਢਵਾ ਲੈਂਦਾ ਸੀ। ਬਾਪੂ ਜੀ, ਪਹਿਲਾਂ ਤਾਂ ਸਾਡੇ Samajik Mudde Channel ਔਰ ਕੇਜੀਟੀਵੀ ਹਰਿਆਣਾ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਜੈ ਭੀਮ, ਜੈ ਭਾਰਤ।
ਤੁਹਾਡਾ ਵੀ ਬਹੁਤ ਬਹੁਤ Samajik Mudde Channel ਤੇ ਕੇਵੀ ਹਰਿਆਣਾ ਚੈਨਲ ਦਾ ਮੈਂ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਧਰ ਪਹੁੰਚ ਕੇ ਜੋ ਸਾਡੇ ਨਾਲ ਵਿਚਾਰ ਵਟਾਂਦਰਾ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਜੀ ਜੀ ਜੀ
ਔਰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ।
ਜੀ ਜੀ। ਔਢਾ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਇੱਕ ਵੀਡੀਓ ਵਾਇਰਲ ਹੋਈ ਸੀ, ਅਸੀਂ ਵੀ ਦੇਖੀ, ਅਸੀਂ ਚਲਾ ਨਹੀਂ ਸਕੇ ਕਿਉਂਕਿ ਸਾਨੂੰ ਪੂਰੀ ਜਾਣਕਾਰੀ ਨਹੀਂ ਸੀ, ਹੈ ਨਾ। ਇੱਕ ਬੈਂਕ ਮੈਨੇਜਰ ਸਾਹਮਣੇ ਆਉਂਦਾ, ਕੁਝ ਲੇਡੀਜ਼ ਆਪਣੇ ਬਜ਼ੁਰਗ ਮਾਤਾ ਸਾਹਮਣੇ ਆਉਂਦੀਆਂ, ਇੱਕ ਦੋ ਹੋਰ ਗਰੀਬ ਪਰਿਵਾਰਾਂ ਦੇ ਨੌਜਵਾਨ ਵੀ ਅਸੀਂ ਉਸ ਵੀਡੀਓ ਦੇ ਵਿੱਚ ਦੇਖੇ, ਜਿਹੜੇ ਕਿ ਰੌਲਾ ਪਾ ਰਹੇ ਸੀ, ਦੋਸ਼ ਲਾ ਰਹੇ ਸੀ ਮੈਨੇਜਰ ਤੇ ਕਿ ਇਹਨੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਜਾਂ ਇਹਨੇ ਸਾਡੇ ਪੈਸੇ ਕਢਵਾਏ। ਉਹ ਅਸਲ ਦੇ ਵਿੱਚ ਪੂਰਾ ਮਸਲਾ ਕੀ ਸੀਗਾ?
ਦੇਖੋ ਜੀ, ਮਸਲਾ ਅਸਲ ਦੇ ਵਿੱਚ ਇਹ ਸੀਗਾ, ਸਾਡੇ ਦੇਖਣ ਦੇ ਵਿੱਚ ਆਇਆ
ਜੀ। ਹੂੰ।
ਕਿ ਇਸ ਦੇਸ਼ ਦੀ ਜੋ ਵਿਵਸਥਾ ਹੈ,
ਜੀ।
ਹੋ ਸਕਦਾ ਹੈ ਕਿ ਇਸ ਦੇਸ਼ ਦੇ ਹੁਕਮਰਾਨਾਂ ਦੇ ਤਹਿਤ ਉਹ ਵਿਵਸਥਾ ਏਡੀ ਨਿਕੰਮੀ ਹੋ ਚੁੱਕੀ ਆ।
ਜੀ। ਜੀ।
ਅਸੀਂ ਜੋ ਮਜ਼ਦੂਰ ਵਰਗ ਦੇ ਲੋਕ ਆ,
ਜੀ।
ਅਸੀਂ ਸਰਕਾਰ ਨੂੰ ਆਪਣਾ ਪੂਰੇ ਦਾ ਪੂਰਾ ਟੈਕਸ ਦਿੰਦੇ ਹਾਂ।
ਜੀ।
ਇੱਕ ਨਿੱਕਾ ਪੈਸਾ ਵੀ ਟੈਕਸ ਚੋਰੀ ਅਸੀਂ ਨਹੀਂ ਕਰਦੇ।
ਜੀ।
ਅਗਰ ਕੋਈ ਟੈਕਸ ਚੋਰੀ ਕਰਦਾ ਹੈ ਤਾਂ ਵੱਡੇ ਵੱਡੇ ਫੈਕਟਰੀਆਂ ਦੇ ਮਾਲਕ ਹੈ ਜਿਹੜੇ ਪੰਜ ਪੰਜ ਚਾਰ ਚਾਰ ਦਸ ਦਸ ਲੱਖ ਰੁਪਏ ਰੋਜ਼ ਦੀ ਕਮਾਈ ਆ, ਉਹ ਪੰਜ ਪੰਜ ਚਾਰ ਚਾਰ ਲੱਖ ਰੁਪਏ ਦਾ ਟੈਕਸ ਖਾਂਦੇ ਆ।
ਹੂੰ। ਜੀ।
ਅਸੀਂ ਜੋ ਵੀ ਚੀਜ਼ ਲੈ ਕੇ ਆਉਣੇ ਆ, ਉਹਦਾ ਪੂਰਾ ਟੈਕਸ ਦੇ ਕੇ ਆਉਣੇ ਆ, ਔਰ ਉਹ ਟੈਕਸ ਜਿਹੜਾ ਹੈ ਉਹ ਸਰਕਾਰ ਨੂੰ ਜਾਂਦਾ ਹੈ, ਔਰ ਉਸ ਟੈਕਸ ਦੀ ਪੇ ਜਿਹੜੀ ਹੈ ਸਰਕਾਰ ਇਹਨਾਂ ਮੁਲਾਜ਼ਮਾਂ ਨੂੰ ਦਿੰਦੀ ਹੈ।
ਜੀ। ਹੂੰ। ਹੂੰ।
ਹੁਣ ਉਹ ਜਿਹੜਾ ਬੈਂਕ ਦਾ ਮੈਨੇਜਰ ਸੀਗਾ,
ਹੂੰ।
ਉਹਦੀ ਸੁਣਨ ਦੇ ਵਿੱਚ ਆਇਆ ਸਵਾ ਲੱਖ ਰੁਪਈਆ ਤਨਖਾਹ ਹੈ ਮਹੀਨੇ ਦੀ।
ਜੀ।
ਤੇ ਮੈਂ ਸੋਚਦਾ ਕਿ ਇੱਕ ਬੰਦਾ ਸਵਾ ਲੱਖ ਰੁਪਈਆ ਮਹੀਨੇ ਦਾ ਲੈ ਕੇ ਉਸ ਦੇ ਬਾਵਜੂਦ ਮਜ਼ਦੂਰੀ ਕਰਨ ਵਾਲਿਆਂ ਦਾ ਖੂਨ ਪੀਵੇ, ਐਦੋਂ ਘਟੀਆ ਗੱਲ ਮੇਰੇ ਸਮਝ ਤਾਂ ਹੈ ਕਿ ਨਹੀਂ ਹੋਣੀ ਚਾਹੀਦੀ।
ਹੂੰ। ਜੀ। ਨਹੀਂ। ਜੀ।
ਸਾਡੇ ਇੱਥੋਂ ਦੇ ਇੱਕ ਗਰੀਬ ਵਰਗ, ਮਜ਼ਦੂਰ ਵਰਗ ਦੇ ਦਰੋਪਦੀ ਦੇਵੀ ਨਾਮ ਦੀ ਔਰਤ, ਉਸਦੇ ਘਰ ਵਾਲਾ ਐਕਸਪਾਇਰ ਹੋ ਗਿਆ।
ਹੂੰ। ਠੀਕ ਹੈ ਜੀ।
ਉਹਦੀ ਡੈਥ ਹੋਣ ਤੋਂ ਬਾਅਦ
ਜੀ।
ਜਿਹੜਾ ਉਹਦਾ ਸਰਕਾਰੀ ਤੌਰ ਤੇ ਪੈਨਸ਼ਨ ਆਈ ਹੋਈ ਸੀ, ਉਹਦੇ ਮਰਨ ਤੋਂ ਪਹਿਲਾਂ ਦਾ ਛੇ ਹਜ਼ਾਰ ਰੁਪਈਆ ਉਹਦਾ ਬੈਂਕ 'ਚ ਆ ਰਿਹਾ ਸੀਗਾ।
ਹੂੰ। ਠੀਕ ਹੈ ਜੀ।
ਤੇ ਉਹਦੇ ਘਰ ਵਾਲੀ ਤੋਂ ਬੈਂਕ ਦਾ ਇਹ ਮੈਨੇਜਰ ਛੁੱਟੀ ਵਾਲੇ ਦਿਨ ਇੱਥੇ ਨਾਲ ਲੱਗਦਾ ਪਿੰਡ ਕਿੰਗਰੇ ਆ, ਉਹ ਕਿੰਗਰੇ ਪਿੰਡ ਗਿਆ, ਇੱਥੋਂ ਪੰਦਰਾਂ ਕੁ ਕਿਲੋਮੀਟਰ ਦੂਰ ਤੇ ਪਿੰਡ ਪੈਂਦਾ।
ਜੀ। ਹੂੰ। ਹੂੰ। ਜੀ ਜੀ।
ਜਦੋਂ ਉਸ ਨੂੰ ਪਤਾ ਲੱਗਿਆ ਵੀ ਉਹ ਔਰਤ ਉੱਥੇ ਕਿੰਗਰੇ ਹੈ ਨਹੀਂ, ਤਾਂ ਉਹ ਬੰਦਾ ਮੈਨੇਜਰ ਇੱਥੇ ਔਢਾਂ ਆਇਆ।
ਜੀ।
ਉਹ ਆਪਦੀ ਇੱਥੇ ਲੜਕੀ ਨੂੰ ਮਿਲਣ ਵਾਸਤੇ ਆਈ ਹੋਈ ਸੀ, ਉਹਦਾ ਉਹਦੇ ਜਵਾਈ ਦੀ ਵੀ ਡੈਥ ਹੋਈ ਸੀਗੀ, ਉਹ ਇੱਥੇ ਆਈ ਹੋਈ ਸੀ।
ਜੀ ਜੀ।
ਤਾਂ ਉਸ ਬੰਦੇ ਨੂੰ ਪਤਾ ਲੱਗਿਆ, ਉਹ ਇੱਥੇ ਆ ਗਿਆ।
ਜੀ।
ਇੱਥੇ ਆ ਕੇ ਉਸ ਤੋਂ ਖਾਲੀ ਕਾਗਜ਼ਾਂ ਤੇ ਦਸਤਖਤ ਕਰਵਾ ਕੇ ਤੇ ਉਸ ਨੂੰ ਕਹਿਣ ਲੱਗਿਆ ਕਿ ਬੋਲਿਆ ਵੀ ਤੁਹਾਨੂੰ ਪੈਸੇ ਜਿਹੜੇ ਹੈ ਮੈਂ ਕੋਸ਼ਿਸ਼ ਕਰਾਂਗਾ, ਤੇ ਜੇ ਤੁਹਾਨੂੰ ਕੋਈ ਪੁੱਛੇ ਤਾਂ ਤੁਸੀਂ ਕਹਿ ਦੇਣਾ ਸਾਨੂੰ ਪੈਸੇ ਮਿਲ ਗਏ।
ਹੂੰ।
ਉਥੋਂ ਸਾਈਨ ਕਰਾ ਲਿਆਂਦੇ।
ਹੂੰ।
ਜਦੋਂ ਸਾਈਨ ਕਰਵਾ ਕੇ ਲੈ ਗਿਆ, ਉਸ ਤੋਂ ਬਾਅਦ ਦਰੋਪਦੀ ਨੇ ਦੋ ਵਾਰ ਉਸ ਬੈਂਕ 'ਚ ਗਈ ਵੀ ਜੀ ਤੁਸੀਂ ਮੇਰੇ ਤੋਂ ਸਾਈਨ ਕਰਵਾ ਕੇ ਲੈ ਗਏ ਸੀਗੇ ਤੇ ਮੈਨੂੰ ਪੈਸੇ ਨਹੀਂ ਦੇ ਰਹੇਗੇ।
ਜੀ। ਜੀ।
ਉਸ ਨੇ ਉਹਨੂੰ ਆਲਮ ਟੋਲੇ ਕਰਦੇ ਨੇ ਉਸ ਨੂੰ ਕੋਈ ਨਿਆਂ ਨਹੀਂ ਦਿੱਤਾ।
ਹੂੰ।
ਲਾਸਟ ਉਹ ਔਰਤ ਆਪਣੇ ਕੋਲ ਆਈ ਗਈ ਵੀ ਐਸਾ ਇਸ ਤਰ੍ਹਾਂ ਕਰਕੇ ਮੇਰੇ ਤੋਂ ਸਾਈਨ ਕਰਵਾ ਕੇ ਲੈ ਗਿਆ, ਪੈਸੇ ਕੋਈ ਦੇ ਨਹੀਂ ਰਿਹਾ ਹੈਗਾ ਸਾਨੂੰ।
ਹੂੰ।
ਜਦੋਂ ਅਸੀਂ ਸਾਡੀ ਜਿਹੜੀ ਟੀਮ ਸੀ, ਮੈਂ ਜਸਵਿੰਦਰ ਸਿੰਘ ਨੂੰ ਭੇਜਿਆ, ਜਸਵਿੰਦਰ ਸਿੰਘ ਨੇ ਜਾ ਕੇ, ਸਾਡਾ ਜਨਤਾ ਅਧਿਕਾਰ ਮੋਰਚਾ ਸਾਡੀ ਟੀਮ ਹੈ, ਤੇ ਮੈਂ ਟੀਮ ਦੇ ਤਹਿਤ ਜਸਵਿੰਦਰ ਨੂੰ ਕਿਹਾ ਵੀ ਤੂੰ ਇਹਨਾਂ ਦੇ ਨਾਲ ਜਾ ਕੇ ਤੇ ਉੱਥੇ ਪਤਾ ਕਰੋ।
ਹੂੰ।
ਜਦੋਂ ਇਹਨਾਂ ਨੇ ਉੱਥੇ ਜਾ ਕੇ ਪੁੱਛ ਪੜਤਾਲ ਕਰੀ ਤਾਂ ਉਸ ਬੰਦੇ ਨੇ ਇਸ ਗੱਲ ਨੂੰ ਸਵੀਕਾਰਿਆ। ਪਹਿਲਾਂ ਇਹਨਾਂ ਨੂੰ ਉਸਨੇ ਕੋਈ ਨਿਆਂ ਨਹੀਂ ਦਿੱਤਾ। ਜਦੋਂ ਇਹਨਾਂ ਨੇ ਥੋੜਾ ਜਿਹਾ ਉਹਦੀ ਖਚਾਈ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਦੱਸਿਆ, ਆਪਦਾ ਵੇਰਵਾ ਦੱਸਿਆ ਵੀ ਅਸੀਂ ਇੱਕ ਸਮਾਜਿਕ ਸਮਾਜ ਸੇਵਕ ਬੰਦੇ ਆ ਔਰ ਸਾਡਾ ਸਮਾਜ ਦੇ ਤਹਿਤ ਸਾਡਾ ਮੋਰਚਾ ਬਣਿਆ ਹੋਇਆ ਹੈ, ਇਸ ਦੇ ਤਹਿਤ ਅਸੀਂ ਆਏ ਹਾਂ ਤੇ ਤੂੰ ਬੰਦਾ ਬਣ ਕੇ ਤੇ ਗੱਲ ਕਰ।
ਹੂੰ। ਜੀ। ਜੀ।
ਫਿਰ ਉਸਨੇ ਆਪਣੀ ਗਲਤੀ ਮੰਨੀ ਔਰ ਉਹ ਛੇ ਹਜ਼ਾਰ ਰੁਪਈਆ ਉਸ ਲੇਡੀਜ਼ ਨੂੰ, ਦ੍ਰੋਪਦੀ ਨੂੰ ਉਸਨੇ ਦੇਤਾ।
ਹੂੰ। ਜੀ।
ਉਹ ਪੈਸੇ ਦੀ ਇਹਨਾਂ ਨੇ ਵੀਡੀਓ ਬਣਾ ਲਈ ਦਿੰਦਿਆਂ ਦੀ।
ਹੂੰ।
ਉਹਨੇ ਗਲਤੀ ਮੰਨ ਲਈ। ਕੁਛ ਉੱਥੇ ਮੁਲਾਜ਼ਮ ਸੀਗੇ, ਚਲੋ ਯਾਰ ਮਾਫ ਕਰੋ, ਕੋਈ ਨਹੀਂ ਕੋਈ ਨਹੀਂ, ਬੋਲੋ ਠੀਕ ਆ। ਉਹਨੇ ਪੈਸੇ ਦੇਤੇ ਛੇ ਹਜ਼ਾਰ ਰੁਪਈਆ ਉਸ ਔਰਤ ਨੂੰ। ਉਸ ਤੋਂ ਬਾਅਦ ਉਸੇ ਔਰਤ ਦਾ ਦੋਹਤਾ ਗੁਰਮੀਤ ਸਿੰਘ, ਉਹਦੇ ਬਾਪ ਦੀ ਵੀ ਡੈਥ ਹੋਈ ਸੀ।
ਹੂੰ। ਹੂੰ।
ਉਹਨਾਂ ਤੋਂ ਵੀ ਉਸਨੇ ਵਾਊਚਰ ਤੇ ਸਾਈਨ ਕਰਵਾ ਲਏ ਤੇ ਉਸ ਨੂੰ ਤਿੰਨ ਹਜ਼ਾਰ ਰੁਪਈਆ ਦੇਤਾ।
ਹੂੰ।
ਉਹ ਕਹਿੰਦਾ ਯਾਰ ਹੋ ਸਕਦਾ ਵੀ ਮੇਰੇ ਪਿਓ ਦੀ ਵੀ ਛੇ ਹਜ਼ਾਰ ਹੋਊਗੀ।
ਹੂੰ।
ਤਾਂ ਉਹਨੇ ਜਦੋਂ ਇਹ ਦੱਸਿਆ ਵੀ ਜਿੱਥੇ ਇਹ ਇਹਦਾ ਛੇ ਆਇਆ ਤੇ ਮੇਰੇ ਪਿਓ ਦਾ ਵੀ ਛੇ ਆਇਆ ਹੋਣਾ, ਮੈਨੂੰ ਵੀ ਇਸਨੇ ਤਿੰਨ ਹਜ਼ਾਰ ਰੁਪਈਆ ਦਿੱਤਾ ਹੈਗਾ, ਮੇਰੇ ਤੋਂ ਖਾਲੀ ਤੇ ਉਸ ਤੇ ਵਾਊਚਰ ਤੇ ਸਾਈਨ ਕਰਵਾ ਲਏ।
ਹੂੰ। ਹੂੰ। ਹੂੰ।
ਜਦੋਂ ਇਸ ਗੱਲ ਨੂੰ ਲੈ ਕੇ ਦੁਬਾਰੇ ਫਿਰ ਇਹ ਗੱਲ ਚੱਲੀ, ਜਸਵਿੰਦਰ ਨੇ ਕਿਹਾ ਵੀ ਦੱਸ ਤੂੰ ਕੀ ਗੱਲ ਹੈ ਵੀ ਇਹ?
ਹੂੰ।
ਨਹੀਂ ਜੀ ਨਹੀਂ ਨਹੀਂ, ਇਹ ਤਾਂ ਇਹਨਾਂ ਦੇ ਤਾਂ ਇੰਨੇ ਸੀਗੇ ਇੰਨੇ ਸੀਗੇ। ਕਹਿੰਦੇ ਵੀ ਸਾਨੂੰ ਖਾਤਾ ਚੈੱਕ ਕਰਵਾ।
ਹੂੰ।
ਜਦੋਂ ਉਸਦੀ ਪੂਰੀ ਪੜਤਾਲ ਕੀਤੀ ਗਈ ਤਾਂ ਉਹਦਾ ਵੀ ਛੇ ਹਜ਼ਾਰ ਰੁਪਈਆ ਆਇਆ ਹੋਇਆ ਸੀਗਾ।
ਠੀਕ ਹੈ ਜੀ।
ਤੇ ਇਹਦਾ ਮਤਲਬ ਕਿ ਉਹ ਬੰਦਾ ਛੇ ਹਜ਼ਾਰ ਤਾਂ ਉਹ ਹੜਫਦਾ ਸੀਗਾ ਤੇ ਤਿੰਨ ਉਸ ਨੂੰ ਦੇ ਕੇ ਤਿੰਨ ਹਜ਼ਾਰ ਇਹ ਹੜਫਦਾ, ਨੌ ਹਜ਼ਾਰ ਰੁਪਈਆ ਉਹ ਬੰਦਾ ਹੜਫਦਾ ਸੀਗਾ।
ਹੂੰ। ਜੀ।
ਉਸ ਦੀ ਇਸੇ ਵਿਸ਼ੇ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਹੋਈ ਸੀਗੀ ਤਾਂ ਮੁਲਾਜ਼ਮ ਵੀ ਉਸ ਦੀ ਚੈਕਿੰਗ ਵਾਸਤੇ ਆਏ ਹੋਏ ਸੀਗੇ।
ਠੀਕ ਹੈ ਜੀ।
ਤਾਂ ਫਿਰ ਜਦੋਂ ਅਸੀਂ ਸਾਰੀ ਇਸ ਗੱਲ ਨੂੰ ਲਿਆ, ਅਸੀਂ ਕਿਹਾ ਵੀ ਯਾਰ ਇਸ ਬੰਦੇ ਨੇ ਇੱਕੇ ਪਰਿਵਾਰ ਦੇ ਵਿੱਚ ਹੀ ਮੰਨ ਲਾ ਵੀ ਦਸ ਹਜ਼ਾਰ ਰੁਪਈਆ ਇਸ ਨੇ ਹੜਪਣ ਦੀ ਕੋਸ਼ਿਸ਼ ਕੀਤੀ ਹੈ, ਹੋ ਸਕਦਾ ਹੈ ਇਸ ਬੰਦੇ ਨੇ ਹੋਰ ਲੋਕਾਂ ਦੇ ਵੀ ਗਰੀਬਾਂ ਦੇ ਨਾਲ ਕੋਈ ਇਹੋ ਜਿਹੀ ਕੀਤਾ ਹੋਵੇ ਹੇਰਾਫੇਰੀ।
ਹੂੰ। ਹੂੰ। ਹੂੰ।
ਤਾਂ ਉਸਨੇ ਕਿਹਾ ਵੀ ਚਲੋ ਜੀ ਮੇਰੀ ਗਲਤੀ ਹੋ ਗਈ, ਮੈਨੂੰ ਮਾਫ ਕਰੋ। ਇਹ ਹੈ ਉਹ ਵਾਸੀ ਆਖਿਆ ਵੀ ਨਾ, ਗਲਤੀ ਤੇਰੀ ਇੱਕ ਸੀਗੀ, ਤੈਨੂੰ ਇੱਕ ਵਾਰਾਂ ਤਾਂ ਮਾਫ ਕਰਤਾ, ਹੁਣ ਤੇਰੀ ਦੂਸਰੀ ਗਲਤੀ ਆ ਗਈ ਤਾਂ ਤੈਨੂੰ ਮਾਫ ਕਿਸ ਤਰ੍ਹਾਂ ਕੀਤਾ ਜਾਵੇ ਵੀ।
ਹੂੰ। ਹੂੰ।
ਫਿਰ ਮੈਂ ਜਿਹੜੇ ਉਹ ਅਧਿਕਾਰੀ ਸੀ, ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਜਦੋਂ ਇੱਕ ਸਵਾ ਲੱਖ ਰੁਪਈਆ ਮਹੀਨੇ ਦੀ ਤਨਖਾਹ ਲੈਣ ਵਾਲਾ ਬੰਦਾ, ਇੱਕ ਮਜ਼ਦੂਰ ਆਦਮੀ, ਕਿਉਂਕਿ ਇਹ ਮੁਲਾਜ਼ਮ ਜਿਹੜੇ ਹੈ, ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ, ਸਰਕਾਰ ਉਸ ਟੈਕਸ ਦੀ ਮੁਲਾਜ਼ਮਾਂ ਨੂੰ ਤਨਖਾਹ ਦਿੰਦੀ ਹੈ, ਇਹਦਾ ਮਤਲਬ ਇਹ ਬੰਦੇ, ਇਹ ਲੋਕ ਹੈ ਜਿਹੜੇ ਸਾਡੇ ਨੌਕਰ ਹੈ, ਤੇ ਨੌਕਰ ਜਿਹੜਾ ਹੈ ਉਹ ਮਾਲਕ ਦੇ ਨਾਲ ਚਤਰਾਈ ਕਰੇ, ਮਾਲਕ ਦੇ ਨਾਲ ਹੇਰਾਫੇਰੀ ਕਰੇ, ਤਾਂ ਉਸ ਨੌਕਰ ਨੂੰ ਬਖਸ਼ਣਾ ਨਹੀਂ ਚਾਹੀਦਾ।
ਹੂੰ। ਹੂੰ। ਜੀ। ਹੂੰ। ਜੀ।
ਫਿਰ ਅਸੀਂ, ਮੈਨੂੰ ਬੁਲਾਇਆ ਗਿਆ, ਅਸੀਂ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਡੀਓ ਸਾਹਿਬ ਆਏ ਹੋਏ ਸੀਗੇ, ਉਹਨਾਂ ਦੇ ਮੁਲਾਜ਼ਮਾਂ ਨੂੰ, ਅਫਸਰ ਨੂੰ ਅਸੀਂ ਜਿਹੜਾ ਹੈਗਾ ਰਿਟਨ ਦੇ ਵਿੱਚ ਦਿੱਤਾ ਅਲਟੀਮੇਟਮ।
ਹੂੰ।
ਅਸੀਂ ਉਹਨਾਂ ਨੂੰ ਕਿਹਾ ਵੀ ਕੱਲ੍ਹ ਦਾ ਦਿਨ ਤੁਹਾਡੇ ਕੋਲੇ ਆ, ਅਗਰ ਪਰਸੋਂ ਗਿਆਰਾਂ ਵਜੇ ਤਾਈਂ ਇਸ ਬੰਦੇ ਨੂੰ ਸਸਪੈਂਡ ਨਾ ਕੀਤਾ, ਇਹਦੀ ਬਣਦੀ ਕਾਰਵਾਈ ਦੇ ਤਹਿਤ ਇਹਨੂੰ ਸਜ਼ਾ ਨਾ ਦਿੱਤੀ, ਤਾਂ ਅਸੀਂ ਆਪਣੇ ਮੋਰਚੇ ਵੱਲੋਂ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਉਸ ਦੇ ਤਹਿਤ ਜੋ ਵੀ ਜਿਹੜਾ ਹੈ ਤੁਹਾਨੂੰ ਮਤਲਬ ਕਿ ਉਹਦਾ ਨਫਾ ਨੁਕਸਾਨ ਆ ਤੁਹਾਡੇ ਡਿਪਾਰਟਮੈਂਟ ਨੂੰ ਹੋਊਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਜੀ। ਜੀ। ਠੀਕ ਹੈ।
ਇਹ ਬੰਦਾ ਦੋਸ਼ੀ ਹੈ, ਤੁਹਾਡੇ ਕੋਲੇ ਸਬੂਤ ਪੇਸ਼ ਕਰਤੇ ਆ, ਆਹ ਬੰਦੇ ਖੜੇ ਆ, ਦਰੋਪਦੀ ਖੜੀ ਆ, ਗੁਰਮੀਤ ਖੜਾ ਹੈ, ਇਹ ਪਰਿਵਾਰ ਖੜੇ ਆ, ਆਹ ਵੀਡੀਓ ਹੈ ਜਿਹਦੇ ਵਿੱਚ ਇਹਨੇ ਛੇ ਹਜ਼ਾਰ ਰੁਪਈਆ ਸਾਡੇ ਸਾਹਮਣੇ ਦਿੱਤਾ ਹੈਗਾ।
ਹੂੰ। ਹੂੰ।
ਆਹ ਤਿੰਨ ਹਜ਼ਾਰ ਰੁਪਈਆ ਇਸ ਨੇ ਪਹਿਲਾਂ ਦਿੱਤਾ, ਤਿੰਨ ਹਜ਼ਾਰ ਹੜਫਦਾ ਸੀਗਾ, ਛੇ ਤੇ ਤਿੰਨ ਨੌ ਹਜ਼ਾਰ ਰੁਪਈਏ ਦੀ ਇਹ ਬੰਦਾ ਹੇਰਾਫੇਰੀ ਕਰਦਾ ਸੀਗਾ।
ਜੀ।
ਤਾਂ ਇਹਨਾਂ ਨੂੰ ਜਿਹੜਾ ਹੈਗਾ ਇਹ ਨਿਆਂ ਮਿਲੇ ਤੇ ਇਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ।
ਇਸ ਕਰਕੇ ਮਤਲਬ ਉਹ ਇਹ ਸਾਰੀ ਕਹਾਣੀ ਸੀਗੀ। ਤਾਂ ਉਹਨਾਂ ਨੇ ਉਸ ਨੂੰ ਸਸਪੈਂਡ ਕਰਤਾ।
ਠੀਕ ਹੈ। ਠੀਕ ਹੈ ਜੀ।
ਜੀਐਮ ਸਾਹਿਬ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜਾ ਬੰਦਾ ਮੌਕੇ ਤੇ ਤੁਰਤ ਪੈਰ ਤੇ ਜਿਹੜਾ ਹੈਗਾ ਉਹੋ ਜਿਹੀ ਕਾਰਵਾਈ ਨੂੰ ਲੈ ਕੇ ਤੇ ਉਹ ਜਿਹੜਾ ਜੀਐਮ ਸਾਹਿਬ ਆਏ, ਉਹਨਾਂ ਨੇ ਵੀ ਸਾਨੂੰ ਤਸੱਲੀ ਦਿੱਤੀ, ਕਹਿੰਦੇ ਵੀ ਅਸੀਂ ਇਹਦੇ ਵਾਸਤੇ ਕਮੇਟੀ ਵੀ ਗਠਿਤ ਕਰਤੀ ਆ ਔਰ ਉਹ ਕਮੇਟੀ ਦੇ ਤਹਿਤ ਇਸ ਦੀ ਪੂਰੀ ਜਾਂਚ ਕਰਕੇ ਇਹਨੂੰ ਨਿਲੰਬਿਤ ਵੀ ਕਰਾਂਗੇ।
ਹੂੰ। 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 ਜੀ।
ਇਸ ਤਰ੍ਹਾਂ ਦੀ ਜਿਹੜੀ ਇਹ ਸਾਰਾ ਵਾਕਿਆ ਸੀ।
ਠੀਕ ਹੈ ਜੀ। ਬਾਪੂ ਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਇੱਕ ਸਵਾ ਲੱਖ ਡੇਢ ਲੱਖ ਰੁਪਏ ਤਨਖਾਹ ਲੈਣ ਵਾਲਾ ਬੰਦਾ, ਵੀਡੀਓ ਦੇ ਵਿੱਚ ਤੁਹਾਡੇ ਜੋ ਤੁਹਾਡੇ ਪ੍ਰਧਾਨ ਨੇ ਤੁਹਾਡੇ ਜਨਤਾ ਅਧਿਕਾਰ ਮੋਰਚਾ ਦੇ ਜਸਵਿੰਦਰ ਸਿੰਘ ਔਢਾ, ਉਹ ਕਹਿ ਵੀ ਰਹੇ ਸੀ ਕਿ ਵੀ ਤੁਸੀਂ ਸ਼ਰਮ ਕਰੋ, ਤੁਸੀਂ ਰਿਟਾਇਰ ਹੋਣ ਵਾਲੇ ਹੋ ਨਾ। ਮਤਲਬ ਕਿਵੇਂ ਇਸ ਘਟਨਾ ਨੂੰ ਆਪਾਂ ਦੇਖਦੇ ਹਾਂ ਵੀ ਸਵਾ ਲੱਖ ਡੇਢ ਲੱਖ ਰੁਪਏ ਤਨਖਾਹ ਲੈਣ ਵਾਲਾ ਬੰਦਾ ਇੱਕ ਮਰੇ ਹੋਏ ਬੰਦੇ ਦਾ, ਹਨਾ, ਮਰੇ ਹੋਏ ਬੰਦਾ, ਔਰ ਸਭ ਤੋਂ ਵੱਡੀ ਗੱਲ ਮਜ਼ਦੂਰ ਬੰਦਾ ਮਰ ਗਿਆ, ਇੱਕ ਵਿਧਵਾ ਦੇ ਉਹ ਪੈਸੇ ਖਾ ਰਿਹਾ, ਉਹ ਵੀ ਕੋਈ ਜ਼ਿਆਦੇ ਪੈਸੇ ਨਹੀਂ, ਸਿਰਫ ਛੇ ਹਜ਼ਾਰ ਤੇ ਤਿੰਨ ਹਜ਼ਾਰ, ਹਨਾ ਵੀ। ਮਤਲਬ ਕਿਵੇਂ ਦੇਖਦੇ ਹੋ ਇਹਨਾਂ ਲੋਕਾਂ ਨੂੰ ਤੁਸੀਂ ਵੀ ਇੰਨਾ ਲਾਲਚ ਵਧਿਆ ਪਿਆ ਇਹਨਾਂ ਲੋਕਾਂ ਦੇ ਵਿੱਚ?
ਜਦੋਂ ਕੁੱਤੀ ਚੋਰਾਂ ਨਾਲ ਰਲ ਜੇ ਤਾਂ ਉਸ ਦਾ ਕੋਈ ਠੋਰ ਟਿਕਾਣਾ ਨਹੀਂ ਰਹਿੰਦਾ ਗਾ।
ਜੀ ਜੀ। ਜੀ।
ਇਸ ਦੇਸ਼ ਦੀ ਇਹ ਵਿਵਸਥਾ ਰਹੀ ਹੈ, ਸਾਨੂੰ ਜਦੋਂ ਪਤਾ ਲੱਗਿਆ ਉਹ ਸ਼ਰਮਾ ਹੈ
ਹੂੰ।
ਤੇ ਸ਼ਰਮਾ ਨਾਂ ਦਾ ਜਿਹੜਾ ਬੰਦਾ ਹੈ ਉਹ ਸਵਾ ਲੱਖ ਰੁਪਏ ਤਨਖਾਹ ਲੈ ਕੇ ਇੱਕ ਮਜ਼ਦੂਰ ਬੰਦਾ, ਦਿਹਾੜੀਦਾਰ ਬੰਦਾ, ਉਹਦਾ ਦਸ ਹਜ਼ਾਰ ਰੁਪਇਆ ਹੜਫਦਾ ਹੈ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ।
ਹੂੰ। ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਮਰੇ ਪਏ ਦਾ ਮਾਫ ਕਰੋ ਨਹੀਂ ਕਰਨਾ।
ਹਾਲਾਂਕਿ ਉਹ ਜਿਹੜਾ ਬੰਦਾ ਉਹ ਜਿਹੜਾ ਮਰ ਗਿਆ ਸੀਗਾ, ਉਹਨੂੰ ਸਾਡੇ ਪਿੰਡ ਦੀ ਪੰਚਾਇਤ ਜਾਂ ਹੋਰ ਸਮਾਜ ਸੇਵਕੀ, ਅਸੀਂ ਵੀ ਸਾਡੇ ਮੋਰਚੇ ਵੱਲੋਂ ਵੀ ਅਸੀਂ ਉਸ ਦੇ ਪਰਿਵਾਰ ਦੀ ਸਹਾਇਤਾ ਕੀਤੀ ਜਿੰਨਾ ਜਿੰਨਾ ਕਿਸੇ ਦਾ ਕੋਈ ਮਾਜਨਾ ਸੀਗਾ ਵੀ ਇਹ ਗਰੀਬ ਆਦਮੀ ਹੈ ਤੇ ਇਹਨਾਂ ਦੇ ਘਰੇ ਰਿਸ਼ਤੇਦਾਰ ਭੈਣ ਭਰਾ ਆਣਗੇ, ਤੇ ਅਸੀਂ ਉਹ ਪੰਚਾਇਤ ਨੇ ਵੀ ਤੇ ਹੋਰਾਂ ਨੇ ਵੀ ਉਸ ਪਰਿਵਾਰ ਦੀ ਸਹਾਇਤਾ ਕੀਤੀ ਸੀ ਵੀ ਇਹ ਗਰੀਬ ਹੈ, ਮਜ਼ਦੂਰ ਪਰਿਵਾਰ ਹੈ, ਤੇ ਉਸ ਪਰਿਵਾਰ ਦੇ ਉਹ ਲੁੱਟ ਕਰਨ ਵਾਲੇ ਸ਼ਰਮਾ ਜੀ ਹੈ।
ਹੂੰ। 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 ਜੀ। ਹੂੰ।
ਐਸੇ ਕਰਕੇ ਅੰਗਰੇਜ਼ ਗੌਰਮੈਂਟ ਨੇ ਉੱਨੀ ਸੌ ਉੱਨੀ ਦੇ ਵਿੱਚ ਇਹਨਾਂ ਜਿਹੜਾ ਬ੍ਰਾਹਮਣਵਾਦੀ ਵਿਵਸਥਾ ਦੇ ਤਹਿਤ ਇਹ ਜਿਹੜੇ ਮਨੂਵਾਦੀ ਲੋਕ ਹੈ, ਇਹਨਾਂ ਲੋਕਾਂ ਤੇ ਉਹਨਾਂ ਨੇ ਪ੍ਰਤੀਬੰਧ ਲਾਤਾ ਸੀਗਾ ਕਿ ਵੀ ਇਹ ਜਿਹੜਾ ਨਾ ਜੱਜ ਨਹੀਂ ਬਣਨਗੇ।
ਮਨੂਵਾਦੀ, ਹੂੰ। ਜੀ।
ਮਨੂਵਾਦੀ ਵਿਵਸਥਾ ਦੇ ਜਿਹੜੇ ਲੋਕ ਹੈ ਇਹ ਜੱਜ ਨਹੀਂ ਬਣੇਗਾ।
ਹੂੰ। ਜੀ।
ਉੱਨੀ ਸੌ ਉੱਨੀ ਚ ਅੰਗਰੇਜ਼ ਗੌਰਮੈਂਟ ਨੇ ਪ੍ਰਤੀਬੰਧ ਲਾਤਾ ਸੀਗਾ ਵੀ ਇਹ ਕਿਸੇ ਨੂੰ ਨਿਆਂ ਦੇਣ ਦੇ ਯੋਗ ਨਹੀਂ ਹੈ।
ਜੀ ਜੀ। ਜੀ ਜੀ।
ਤਾਂ ਉਹ ਉਹ ਜਿਹੜੇ ਜਿਹੜੇ ਅੱਜ ਦੇ ਦਿਨ ਸਾਰਾ ਕੁਝ ਕਾਰੋਬਾਰ ਹੀ ਉਹਨਾਂ ਦੇ ਹੱਥ 'ਚ ਹੈ, ਤਾਂ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਤੇ ਗਰੀਬਾਂ ਦਾ ਇਹ ਲੁੱਟ ਖਸੁੱਟ ਕਰਦੇ ਆ, ਖੂਨ ਪੀਂਦੇ ਆ, ਗਰੀਬ ਦਾ ਵੋਟ ਲੈਂਦੇ ਆ, ਗਰੀਬ ਦਾ ਸਹਿਯੋਗ ਲੈਂਦੇ ਆ, ਗਰੀਬ ਦੀ ਕਮਾਈ ਦੀ ਲੁੱਟ ਕਰਦੇ ਆ।
ਹੂੰ। ਜੀ ਜੀ। ਖੂਨ ਚੂਸ। ਹੂੰ।
ਗਰੀਬ ਆਦਮੀ ਦਾ ਦਸ ਰੁਪਏ ਵੀ ਬੈਂਕ ਦੇ ਦੇਣੇ ਹੋਣ ਨਾ, ਤਾਂ ਉਹਨੂੰ ਕਲੀਨ ਚਿੱਟ ਨਹੀਂ ਦਿੰਦੇਗੇ।
ਹੂੰ।
ਤੇ ਇਸ ਦੇਸ਼ ਦੇ ਹੁਕਮਰਾਨ ਜਿਹੜੇ ਅਰਬਾਂ ਖਰਬਾਂ ਰੁਪਈਆ ਲੈ ਕੇ ਉਹ ਬਾਹਰ ਭੱਜ ਗਏ, ਵਿਦੇਸ਼ਾਂ 'ਚ ਚਲੇ ਗਏ, ਉਹਨਾਂ ਦਾ ਸਾਰਾ ਮਾਫ ਕਰਤਾ।
ਹੂੰ। ਜੀ।
ਕਿਉਂ? ਜਿਹੜੇ ਚੋਰ ਹੈ, ਇਹਦਾ ਮਤਲਬ ਫਿਰ ਚੋਰ ਕੁੱਤੀ ਚੋਰਾਂ ਨਾਲ ਤਾਂ ਹੀ ਰਲੀ ਹੈ ਨਾ, ਵੀ ਜਿਹੜੇ ਚੋਰ ਹੈ।
ਹੂੰ, ਤਾਂ ਹੀ ਰਲੀ ਆ।
ਹੁਣ ਇੱਥੇ ਬੈਠੇ ਕੀ ਕਹਿੰਦੇ ਆ?
ਹੂੰ।
ਅੰਗਰੇਜ਼ ਲੁੱਟ ਕੇ ਲੈ ਗਏ, ਅੰਗਰੇਜ਼ ਲੁੱਟ ਕੇ ਲੈ ਗਏ। ਉਹ ਮੈਂ ਕਹਿੰਦਾ ਅੰਗਰੇਜ਼ ਲੁੱਟ ਕੇ ਨਹੀਂ ਲੈ ਕੇ ਗਏ, ਅੰਗਰੇਜ਼ਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਹੈਗਾ।
ਹੂੰ। ਹੂੰ।
ਅੰਗਰੇਜ਼ਾਂ ਨੇ ਸਾਨੂੰ ਜਿਹੜਾ ਹੈਗਾ ਮਲਕੀਅਤ ਦਾ ਅਧਿਕਾਰ ਦਿੱਤਾ, ਅੰਗਰੇਜ਼ਾਂ ਨੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ। ਆ ਇਸ ਦੇਸ਼ ਦੇ ਵਿੱਚ ਜਿੰਨੀਆਂ ਨਹਿਰਾਂ ਬਣੀਆਂ ਅੰਗਰੇਜ਼ਾਂ ਨੇ ਬਣਾਈਆਂ, ਡੈਮ ਬਣਾਇਆ ਅੰਗਰੇਜ਼ਾਂ ਨੇ ਬਣਾਇਆ, ਪਾਰਲੀਮੈਂਟ ਬਣਾਈ ਅੰਗਰੇਜ਼ਾਂ ਦੀ ਬਣਾਈ, ਅੰਗਰੇਜ਼ਾਂ ਦਾ ਬਣਾਈ ਹੋਈ ਚੀਜ਼ ਲੈਣਾ ਉਹਨਾਂ ਨੇ ਬਣਾਈਆਂ, ਗੱਡੀਆਂ ਉਹਨਾਂ ਨੇ ਚਲਾਈਆਂ।
ਹੂੰ। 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 ਹੂੰ।
ਇਹਨਾਂ ਨੂੰ ਪੁੱਛੇ ਪਚੱਤਰ ਸਾਲਾਂ 'ਚ ਤੁਸੀਂ ਕੋਈ ਨਹਿਰ ਬਣਾਈ ਅੱਜ ਤਾਈਂ?
ਹੂੰ।
ਕੋਈ ਸਬੂਤ ਕਰਾ ਦੇ ਵੀ ਪਚੱਤਰ ਸਾਲਾਂ 'ਚ ਤੁਸੀਂ ਇੱਕ ਵੀ ਨਹਿਰ ਬਣਾਈ ਹੋਵੇ।
ਹੂੰ।
ਜਿਹੜਾ ਉਹ ਨਕਸ਼ਾ ਬਣਾ ਕੇ ਜਿਹੜਾ ਉਹਨਾਂ ਨੇ ਕਰਤਾ ਉਹੀ ਚੱਲੀ ਜਾਂਦਾ ਹੈਗਾ। ਉਹਨਾਂ ਨੂੰ ਇਹ ਮਾੜਾ ਦੱਸਦੇ ਆ। ਮੈਂ ਕਹਿੰਦਾ ਵਿਕਾਸ ਹੀ ਉਹਨਾਂ ਦਾ ਕੀਤਾ ਹੋਇਆ ਹੈਗਾ।
ਹੂੰ।
ਆ ਜੋ ਕੁਝ ਦੇਣ ਅੱਜ ਅੰਗਰੇਜ਼ਾਂ ਦੀ ਦੇਣ ਹੈ, ਇਹ ਤਾਂ ਲੁੱਟਣ ਵਾਲੇ ਆ।
ਤੇ ਫਿਰ ਬਾਪੂ ਜੀ। ਹੂੰ।
ਅੰਗਰੇਜ਼ ਇੱਕ ਵਾਰ ਲੁੱਟ ਕੇ ਲਿਜਾ ਕੇ ਚਲੋ ਉਹਨਾਂ ਨੇ ਜੇ ਦਸ ਰੁਪਏ ਲਾਏ ਹੋਣਗੇ ਤੇ ਚਾਰ ਰੁਪਏ ਚੋਂ ਖਾ ਲਏ ਹੋਣਗੇ, ਪਰ ਇਹ ਤਾਂ ਲੁੱਟਦੇ ਲੁੱਟਦੇ ਆ।
ਹੂੰ। ਹੂੰ।
ਇਹ ਚਾਰ ਹਜ਼ਾਰ ਸਾਲ ਪਹਿਲਾਂ ਇਸ ਦੇਸ਼ ਦੇ ਵਿੱਚ ਆਏ, ਇੱਥੇ ਹੂਣ ਆਏ, ਮੁਗਲ ਆਏ, ਅੰਗਰੇਜ਼ ਆਏ, ਤੇ ਉਹ ਲੁੱਟ ਕੁਛ ਕਰੀ ਜਾਂ ਨਾ ਕਰੀ ਉਹ ਚਲੇ ਤਾਂ ਗਏ ਨਾ।
ਹੂੰ। ਹੂੰ।
ਇਹ ਗਏ ਵੀ ਕੋਣੀ, ਇਹ ਅੱਜ ਇੱਥੇ ਵੀ ਬੈਠੇ ਆ। ਜਿੰਨੀ ਤੁਸੀਂ ਲਿਸਟ ਪੜ੍ਹ ਕੇ ਦੇਖ ਲਓ, ਜਿੰਨੇ ਉਹ ਲਲਿਤ ਮੋਦੀ, ਨੀਰਜ ਮੋਦੀ, ਵਿਜੇ ਮਾਲਿਆ ਜਿੰਨੇ ਵੀ ਹੈ, ਉਹ ਸਾਰੇ ਦੇ ਸਾਰੇ ਗੁਜਰਾਤੀ ਹੈ, ਸਾਰੇ ਗੁਜਰਾਤੀ ਹੈ।
ਹੂੰ।
ਹੁਣ ਇਹ ਕੀ ਕਰਦੇ ਆ? ਇਹ ਕਹਿੰਦੇ ਆ ਜੀ ਦੇਸ਼ ਕੋ ਬਰਬਾਦ ਕੀਆ ਆਰਕਸ਼ਣ ਨੇ,
ਹੂੰ।
ਆਰਕਸ਼ਣ ਨੇ ਕਿਆ ਕੀਆ, ਦੇਸ਼ ਕੋ ਬਰਬਾਦ ਕੀਆ, ਨਾਰਾ ਲਾਉਂਦੇ ਨੇਗੇ ਇਹ।
ਹੂੰ।
ਉਹ ਮੈਂ ਕਹਿੰਦਾ ਉਹਨਾਂ ਦੇ ਵਿੱਚ ਆਰਕਸ਼ਣ ਵਾਲਾ ਤੇ ਇੱਕ ਵੀ ਸਬੂਤ ਕਰਾ ਦਿਓ।
ਹੂੰ, ਜਿਹੜੇ ਹਜ਼ਾਰਾਂ ਕਰੋੜ ਲੈ ਗਏ।
ਇਸ ਦੇਸ਼ ਦੀ ਧਨ ਸੰਪਤੀ ਨੂੰ ਲੁੱਟ ਕੇ ਲਿਜਾਣ ਵਾਲਾ ਇੱਕ ਵੀ ਸਾਬਤ ਕਰਾ ਦਿਓ, ਇੱਕ ਵੀ ਹੈ ਨਹੀਂ ਉਹਨਾਂ ਚੋਂ।
ਹੂੰ। ਜੀ।
ਇਹ ਲੁੱਟਦੇ ਵੀ ਹੈ ਤੇ ਸਾਨੂੰ ਕੁੱਟਦੇ ਵੀ ਹੈ।
ਹੂੰ।
ਇਹ ਹਾਲ ਹੈ ਇਸ ਦੇਸ਼ ਦਾ।
ਜੀ ਜੀ।
ਉਹ ਸਾਰਾ ਕੁਝ ਲੁੱਟ ਕੇ ਲੈ ਗਏ, ਅੱਜ ਵੀ ਇਹ ਲੁੱਟੀ ਜਾਂਦੇ ਆ।
ਹੂੰ। ਹੂੰ।
ਤੇ ਅਸੀਂ ਅੱਜ ਸਾਨੂੰ ਕੀ ਕਹਿੰਦੇ ਆ ਵੀ ਚਾਰ ਸੌ ਰੁਪਇਆ ਦਿਹਾੜੀ ਆ,
ਹੂੰ।
ਤੇ ਇਹ ਚਾਰ ਸੌ ਰੁਪਏ ਦਾ ਕੱਪ ਚਾਹ ਦਾ ਪੀ ਜਾਂਦੇ ਆ।
ਜੀ ਬਿਲਕੁਲ।
ਅਸੀਂ ਸਾਰਾ ਜੇ ਸਾਰਾ ਦਿਨ ਜਿਹੜਾ ਕਮਾਈ ਕਰਨ ਤੋਂ ਬਾਅਦ ਸਾਨੂੰ ਚਾਰ ਸੌ ਰੁਪਇਆ ਮਿਲਦਾ, ਤੇ ਇਹ ਚਾਰ ਚਾਰ ਸੌ ਰੁਪਏ ਦਾ ਕੱਪ ਚਾਹ ਦਾ ਪੀ ਜਾਂਦੇ ਆ, ਤੇ ਸਾਨੂੰ ਹੀ ਕਹਿੰਦੇ ਕਿ ਸਾਰਾ ਕੁਝ ਇਹ ਲੈ ਗਏ ਹੈਗੇ, ਸਾਡੇ ਤੇ ਸਰੋਪਦੇ ਆ ਕਿ ਇਹ ਇਹ ਸਾਰਾ ਕੁਝ ਲੈ ਗਏ ਆਰਕਸ਼ਣ ਵਾਲੇ, ਇਹ ਲੈ ਗਏ ਹੈਗੇ।
ਹੂੰ। ਹੂੰ। ਜੀ ਬਿਲਕੁਲ। ਹੂੰ।
ਆਰਕਸ਼ਣ ਦਾ ਰੋਜ਼ ਇਹ ਕਹਿੰਦੇ ਆ ਵੀ ਆਰਕਸ਼ਣ ਨੂੰ ਜਿਹੜਾ ਹੈਗਾ ਖਤਮ ਹੋਣੀ ਚਾਹੀਦੀ ਹੈ। ਅਸੀਂ ਕਹਿੰਦੇ ਯਾਰ ਤੁਸੀਂ ਜਾਤ ਹੀ ਖਤਮ ਕਰ ਦਿਓ, ਆਰਕਸ਼ਣ ਤਾਂ ਆਪਣੇ ਆਪ ਹੀ ਖਤਮ ਹੋ ਜਾਊਗੀ।
ਹੂੰ। ਹੂੰ। ਜੀ ਜੀ।
ਜਦੋਂ ਜਾਤ ਖਤਮ ਹੀ ਹੋ ਗਈ, ਆਰਕਸ਼ਣ ਖਤਮ ਹੋ ਗਿਆ ਹੈਗਾ।
ਇਹ ਲੋਕ ਬਾਹਰੋਂ ਆਏ ਵੇ ਲੁਟੇਰੇ ਆ ਤੇ ਕਾਮਿਆਂ ਦਾ ਖੂਨ ਪੀਣ ਵਾਲੇ ਲੋਕ ਹਨਗੇ, ਉਹਨਾਂ ਦੇ ਹੱਥ 'ਚ ਇਸ ਦੇਸ਼ ਦੀ ਪਾਵਰ ਹੈਗੀ।
ਠੀਕ ਹੈ ਜੀ। ਠੀਕ ਹੈ
ਇਸ ਕਰਕੇ ਇਸ ਦੇਸ਼ ਦਾ ਕੁਝ ਵੀ ਬਣਨ ਵਾਲਾ ਨਹੀਂ ਹੈ ਜਿੰਨਾ ਚਿਰ ਇਸ ਦੇਸ਼ ਦੇ ਭਾਰਤੀ ਮੂਲ ਨਿਵਾਸੀ ਗਿੱਦੜ ਕੁੱਟ ਤੋਂ ਲੈ ਕੇ ਜੱਟ, ਜਾਟ, ਜਿਹੜਾ ਘੁਮਿਆਰ, ਸੁਨਿਆਰ, ਲੁਹਾਰ, ਤਖਾਣ, ਮਜਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਬਾਜੀਗਰ, ਜੱਟ, ਜਾਟ, ਇਹ ਲੋਕ ਜਿਹੜੇ ਹੈ, ਜਿੰਨਾ ਚਿਰ ਇਹਨਾਂ ਇਹ ਇਹਨਾਂ ਦੇ ਹੱਥ 'ਚ ਇਸ ਦੇਸ਼ ਦੀ ਪਾਵਰ ਨਹੀਂ ਨਾ ਆਉਂਦੀ, ਓਨਾ ਚਿਰ ਇਹ ਇਸੇ ਤਰ੍ਹਾਂ ਹੀ ਲੁੱਟਣਗੇ।
ਜੀ। ਹੂੰ।
ਇਹ ਇਹ ਲੋਟੂ ਲੋਕ ਹੈ।
ਜੀ। ਜੀ ਜੀ।
ਇਸ ਕਰਕੇ ਜਿਹੜਾ ਸਵਾ ਲੱਖ ਰੁਪਈਆ ਲੈਂਦਾ ਉਹ ਉਹ ਵੀ ਸਾਨੂੰ ਲੁੱਟੀ ਜਾਂਦਾ ਹੈਗਾ।
ਜੀ।
ਹੁਣ ਕਹਿਣਗੇ ਜੀ ਗਰੀਬਾਂ ਨੂੰ ਅਸੀਂ ਜੀ ਤਿੰਨ ਤਿੰਨ ਮਰਲਿਆਂ ਦੇ ਪਲਾਟ ਦੇਵਾਂਗੇ ਜੀ, ਸੌ ਸੌ ਗਜ ਦਾ ਪਲਾਟ ਦੇਵਾਂਗੇ।
ਹੂੰ।
ਉਹ ਤੁਹਾਡੇ ਤਾਂ ਸੌ ਸੌ ਗਜ ਦੇ ਵਿੱਚ ਨਹਾਉਣ ਵਾਲੇ ਆ, ਤੁਹਾਡੇ ਸੌ ਸੌ ਗਜ ਦੇ ਵਿੱਚ ਨਹਾਉਣ ਵਾਲੇ ਬਣੇ ਹੋਏ ਆ, ਤੇ ਸਾਨੂੰ ਕਹਿੰਦੇ ਆ ਸਾਡੀਆਂ ਵੋਟਾਂ ਹੈਗੀਆਂ, ਸਾਨੂੰ ਕਹਿੰਦੇ ਕਿ ਤੁਹਾਡਾ ਕਿ ਇਹ ਸੌ ਸੌ ਗਜ ਦਾ ਅਸੀਂ ਤੁਹਾਨੂੰ ਪਲਾਟ ਦੇਵਾਂਗੇ, ਅਸੀਂ ਤੁਹਾਡੇ ਤੇ ਅਹਿਸਾਨ ਕਰਦੇ ਹਾਂ।
ਹੂੰ। ਹੂੰ। ਹੂੰ।
ਕਾਹਦਾ ਅਹਿਸਾਨ ਕਰਦੇ ਆ ਵੀ ਸਾਡੇ ਤੇ? ਸਾਡੇ ਵੋਟ ਲੈ ਜਾਂਦੇ ਆ, ਸਾਡੀ ਸਪੋਰਟ ਲੈਂਦੇ ਆ, ਸਾਡੇ ਵੋਟਾਂ ਤੇ ਤੁਸੀਂ ਰਾਜ ਕਰਦੇ ਆ, ਤੇ ਸਾਨੂੰ ਕਹਿੰਦੇ ਆ ਕਿ ਸੌ ਸੌ ਗਜ ਦਾ ਪਲਾਟ ਦਿੰਦੇ ਹੈਗੇ। ਕਾਹਦਾ ਸੌ ਗਜ ਦਾ ਪਲਾਟ ਹੈਗਾ ਬਈ ਇਹ?
ਹੂੰ।
ਅਸੀਂ ਤਾਂ ਇਹ ਇਸ ਦੇਸ਼ ਦੇ ਮਾਲਕ ਹੈਗੇ।
ਜੀ।
ਲੇਕਿਨ ਇਹ ਹੈਗਾ ਕਿ ਸਾਡੇ ਲੋਕਾਂ 'ਚ ਜਾਗਰਤਾ ਦੀ ਕਮੀ ਹੈ।
ਜੀ ਜੀ।
ਜਿੰਨਾ ਚਿਰ ਜਾਗਰਤਾ ਨਹੀਂ ਆਉਂਦੀਗੀ, ਓਨਾ ਚਿਰ ਸਾਡੇ ਨਾਲ ਇਹ ਕੁਝ ਵਾਪਰੇਗਾ।
ਜੀ। ਸੋ ਸਾਥੀਓ, ਅਸੀਂ ਗੱਲਬਾਤ ਕੀਤੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਤੁਸੀਂ ਵੀਡੀਓ ਸਾਰਿਆਂ ਨੇ ਦੇਖੀ ਆ, ਨਹੀਂ ਦੇਖੀ ਤਾਂ ਅਸੀਂ ਤੁਹਾਨੂੰ ਦਿਖਾ ਦਾਂਗੇ। ਸੋ ਗੱਲਬਾਤ ਬਾਰੇ ਸਾਰੀ ਕੀ ਸੀ ਕਹਾਣੀ, ਉਹਦੇ ਬਾਰੇ ਸਾਨੂੰ ਬਾਪੂ ਜੀ ਨੇ ਦੱਸਿਆ। ਸੋ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਸੋ ਸਾਥੀਓ, ਤੁਸੀਂ ਇਸ ਵੀਡੀਓ ਨੂੰ ਹੋਰ ਲੋਕਾਂ ਤੱਕ ਸ਼ੇਅਰ ਕਰਨਾ, ਔਰ ਅਜਿਹੇ ਹੋਰ ਵੀ ਕਈ ਮੁੱਦੇ ਹੁੰਦੇ ਆ ਜਿਹਦੇ ਵਿੱਚ ਕਿ ਆਮ ਲੋਕਾਂ ਦੇ ਨਾਲ ਬੈਂਕਾਂ ਦੇ ਵਿੱਚ ਕੁਝ ਜਿਹੜੇ ਉੱਥੇ ਅਧਿਕਾਰੀ ਹੁੰਦੇ ਆ, ਚਲੋ ਸਾਰੇ ਤਾਂ ਇੱਕੋ ਵਰਗੇ ਨਹੀਂ ਹੁੰਦੇਗੇ, ਪਰ ਜਦੋਂ ਵੀ ਕਿਤੇ ਲੁੱਟ ਖਸੁੱਟ ਹੁੰਦੀ ਹੈ ਤਾਂ ਤੁਸੀਂ ਉਸ ਦਾ ਵਿਰੋਧ ਕਰਿਆ ਕਰੋ। ਗੱਲਬਾਤ ਸੁਣੀ ਜਾਂਦੀ ਆ, ਉੱਚੇ ਅਧਿਕਾਰੀ ਬਹੁਤ ਇਮਾਨਦਾਰ ਵੀ ਬੈਠੇ ਆ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।